ਹਾਂਜੀ, ਤੁਹਾਨੂੰ ਬਾਜ਼ਾਰ ਦੀਆਂ ਰੌਣਕ ਭਰੀਆਂ ਤਸਵੀਰਾਂ ਤਾਂ ਦਿਖਾਈ ਦੀਆਂ, ਨਾਲ ਤੁਹਾਨੂੰ ਮਿੱਟੀ ਦੇ ਭਾਂਡੇ ਵੀ ਦਿਖਾ ਰਹੇ ਹਾਂ, ਕਿੱਦਾਂ ਛੋਟੇ ਛੋਟੇ ਸੋਹਣੇ ਸੋਹਣੇ ਭਾਂਡੇ ਮਿੱਟੀ ਦੇ ਬਣਾਏ ਗਏ ਨੇ। ਤਾਂ ਸਾਡੇ ਨਾਲ ਆਂਟੀ ਜੀ ਬੈਠੇ ਨੇ, ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਆਂਟੀ ਜੀ, ਜਿਹੜੇ ਇਹ ਮਿੱਟੀ ਦੇ ਬਰਤਨ ਬਣੇ ਹੋਏ ਨੇ, ਮਤਲਬ ਇਹਨਾਂ ਨੂੰ ਕਿੰਨੀ ਕੀ ਮਿਹਨਤ ਲੱਗਦੀ ਆ? ਮਤਲਬ ਜਿਹੜੇ ਇਹ ਕੁੱਜੇ ਪਏ ਨੇ, ਇਹ ਕਿਸ ਚੀਜ਼ ਲਈ ਵਰਤੇ ਜਾਂਦੇ ਨੇ ਜੀ?
ਇਹ ਵਰਤ ਲਈ ਵਰਤੇ ਜਾਂਦੇ ਨੇ ਜੀ।
ਜੀ।
ਬਾਕੀ ਸਾਡੇ ਹੋਰ ਵਿਆਹ ਸ਼ਾਦੀਆਂ ਦੇ ਲਈ ਵੀ ਕੰਮ ਆਉਂਦੇ ਨੇ।
ਠੀਕ ਹੈ ਜੀ। ਇਹ ਤੁਹਾਡੇ ਬਰਤਨ ਹੁਣ ਕਿੰਨੇ ਕੁ ਵਿਕ ਚੁੱਕੇ ਨੇ ਜੀ?
ਸਾਡੇ ਬਰਤਨ ਸਵੇਰ ਦੇ 50 ਕੁ ਪੀਸ ਵਿਕੇ ਨੇ।
50 ਕੁ ਪੀਸ?
ਹਾਂਜੀ।
ਠੀਕ ਹੈ। ਇੱਕ ਕਿੰਨੇ ਦਾ ਦਿੰਦੇ ਹੋ ਤੁਸੀਂ ਜੀ?
ਸਾਨੂੰ ਪੂਰੀ ਕੀਮਤ ਨਹੀਂ ਮਿਲਦੀ ਜੀ।
ਅੱਛਾ, ਪੂਰੀ ਮਿਲਦੀ ਨਹੀਂ ਜੀ?
ਹਾਂਜੀ।
ਠੀਕ ਹੈ।
ਪਹਿਲਾਂ ਮਿੱਟੀ ਕੁੱਟਦੇ ਹਾਂ, ਸਾਣਦੇ ਹਾਂ, ਫਿਰ ਅਸੀਂ ਬਣਾਉਂਦੇ ਹਾਂ, ਫਿਰ ਸਾਡੇ ਗੋਹਿਆਂ ਦੀ ਕੀਮਤ ਹੈ। ਦੱਸੋ ਅਸੀਂ ਕੀ ਕਰੀਏ? ਸਾਨੂੰ ਕੋਈ ਹੱਲ ਦੱਸੋ।
ਜਿੱਦਾਂ ਹੁਣ ਇਹ ਤਿਉਹਾਰ ਆਉਂਦੇ ਨੇ ਹਨਾ, ਤਾਂ ਬਹੁਤ ਸਾਰੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਪਹਿਲਾਂ ਲੋਕਾਂ ਦੇ ਵੱਲੋਂ, ਤੇ ਤੁਹਾਨੂੰ ਵੀ ਇਹੀ ਤਿਉਹਾਰਾਂ ਤੇ ਆਸ ਹੁੰਦੀ ਆ ਵੀ ਚਲੋ ਦੀਵਾਲੀ ਆ ਰਹੀ ਹੈ, ਤਿਉਹਾਰ ਆ ਰਹੇ ਆ, ਅਸੀਂ ਕਮਾਈ ਕਰਾਂਗੇ। ਫਿਰ ਮਤਲਬ ਉਹਦੇ ਭਾਂਡੇ ਬਣਾਉਣੇ ਹੋ ਵੀ ਤੁਹਾਨੂੰ ਪੂਰਾ ਮੁੱਲ ਮਿਲਦਾ ਨਹੀਂ?
ਪੂਰਾ ਸਾਨੂੰ ਨਹੀਂ ਮਿਲਦਾ। ਦੇਖੋ ਸਾਡੀ ਕਿੰਨੀ ਮਿਹਨਤ ਹੈ, ਕਿੰਨਾ ਅਸੀਂ ਉਹ ਕਰਦੇ ਹਾਂ, ਬੱਚਾ ਬੱਚਾ ਸਾਡਾ ਮਿੱਟੀ 'ਚ ਲਿਬੜਦਾ, ਸਾਨੂੰ ਪੂਰਾ ਰੇਟ ਨਹੀਂ ਮਿਲਦਾ ਫਿਰ ਵੀ।
ਜਿੱਦਾਂ ਹੋਰ ਲੋਕਾਂ ਨੂੰ ਚਾਅ ਹੁੰਦਾ, ਨਵੀਂ ਨਵੀਆਂ ਚੀਜ਼ਾਂ ਖਰੀਦਦੇ ਨੇ, ਤੁਹਾਨੂੰ ਕਿੰਨਾ ਕੁ ਚਾਅ ਹੁੰਦਾ ਤਿਉਹਾਰਾਂ ਦਾ ਜੀ?
ਤਿਉਹਾਰਾਂ ਦਾ ਸਾਨੂੰ ਬੜਾ ਚਾਅ ਹੈ ਜੀ, ਪਰ ਸਾਡੀ ਮਿਹਨਤ ਨਹੀਂ ਪੱਲੇ ਪੈਂਦੀ। ਹੁਣ ਦੱਸੋ ਅਸੀਂ ਕੀ ਕਰੀਏ?
ਦੂਜੇ ਆਪਣੇ ਨਿਆਣਿਆਂ ਦੇ ਲਈ ਹੋ ਗਿਆ ਜਾਂ ਆਪਣੇ ਘਰਾਂ ਦੇ ਲਈ ਮਠਿਆਈਆਂ ਲੈ ਕੇ ਜਾਂਦੇ ਨੇ, ਫਿਰ ਤਾਂ ਤੁਹਾਨੂੰ ਇਹੀ ਕਮਾਈ ਆ। ਤੁਹਾਨੂੰ ਕਿੰਨੀ ਕੁ ਉਮੀਦ ਹੁੰਦੀ ਆ ਵੀ ਅਸੀਂ ਵੀ ਆਪਣੇ ਬੱਚਿਆਂ ਲਈ ਕੱਪੜੇ ਖਰੀਦੀਏ ਨਵੇਂ?
ਸਾਰਾ ਉਮੀਦ ਹੈ ਜੀ, ਸਾਡੀ ਕੀਮਤ ਵੀ ਨਹੀਂ ਪੂਰੀ ਹੁੰਦੀ। ਲੋਕੀ ਸਾਨੂੰ ਉਹ ਕਰਦੇ ਨੇ ਤੰਗ।
ਅੱਛਾ ਜੀ।
ਵੀ ਖਰੀਦਣ ਵੇਲੇ ਕੋਈ ਕਹਿੰਦਾ 10 ਰੁਪਏ ਲੈ ਲੈ, ਕੋਈ ਕਹਿੰਦਾ 20 ਰੁਪਏ ਲੈ ਲੈ। ਦੱਸੋ ਅੱਜ ਕੱਲ੍ਹ ਕੀ ਚੀਜ਼ ਨਹੀਂ ਮਿਲਦੀ ਹੈ? ਮਿੱਟੀ ਨਹੀਂ ਮਿਲਦੀ, ਗੋਹੇ ਨਹੀਂ ਮਿਲਦੇ, ਸਾਨੂੰ ਆਪ ਹੀ ਪਾਉਣ ਨੂੰ ਜਗ੍ਹਾ ਨਹੀਂ ਹੈਗੀ।
ਅੱਛਾ ਜੀ। ਲੋਕ ਮਤਲਬ ਅਕਸਰ ਕਹਿ ਰਹੇ ਨੇ ਤਾਂ ਮਿੱਟੀ ਦੀ ਆ, ਪਰ ਜਿਹੜਾ ਬਣਾਉਣ ਵਾਲਾ ਜਾਣਦਾ ਜੀ।
ਬਣਾਉਣ ਵਾਲਾ ਜਾਣਦਾ ਨਾ, ਸਾਡੀ ਮਿਹਨਤ ਸਾਨੂੰ ਪਤਾ ਹੈ, ਸਿਰ ਮੂੰਹ ਸਾਡਾ ਇੱਕ ਹੋ ਜਾਂਦਾ ਹੈ।
ਜੀ ਜੀ।
ਸਾਨੂੰ ਕੋਈ ਉਹ ਨਹੀਂ ਹੈਗਾ ਇਹਦੇ 'ਚ।
ਜੀ।
ਹੁਣ ਸਾਨੂੰ ਹੋਰ ਕੋਈ ਕੰਮ ਨਹੀਂ ਆਉਂਦਾ।
ਜੀ ਜੀ।
ਬੱਚੇ ਪੜ੍ਹੇ ਲਿਖੇ ਸਾਡੇ ਵਿਹਲੇ ਫਿਰਦੇ ਨੇ, ਕੋਈ ਨੌਕਰੀ ਨਹੀਂ ਮਿਲਦੀ, ਕੋਈ ਚੌਂਕੀਦਾਰ ਵੀ ਨਹੀਂ ਰੱਖ ਰਿਹਾ। ਦੱਸੋ ਕੀ ਕਰੀਏ?
ਜੀ ਜੀ।
ਹਾਂ।
ਹਾਂਜੀ, ਇੱਕ ਅਪੀਲ ਕਰਾਂਗੇ ਵੀ ਜਿੱਦਾਂ ਹੁਣ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਤਾਂ ਤਿਉਹਾਰਾਂ ਦੇ ਘੁਮਿਆਰਾਂ ਨੂੰ ਉਮੀਦ ਹੁੰਦੀ ਆ ਵੀ ਅਸੀਂ ਮਿੱਟੀ ਦੇ ਬਰਤਨ ਬਣਾਈਏ ਤੇ ਉਹਨਾਂ ਦਾ ਪੂਰਾ ਮੁੱਲ ਮਿਲੇ, ਕਿਉਂਕਿ ਇਹਨਾਂ ਦਾ ਵੀ ਚਾਅ, ਕਿਉਂਕਿ ਇਹਨਾਂ ਨੇ ਵੀ ਆਪਣੇ ਬੱਚੇ ਲਈ ਮਠਿਆਈਆਂ, ਕੱਪੜੇ ਖਰੀਦਣੀਆਂ ਹੁੰਦੀਆਂ ਨੇ, ਤਾਂ ਇਹਨਾਂ ਦਾ ਵੀ ਤਿਉਹਾਰ ਹੁੰਦਾ, ਜੇਕਰ ਇਹਨਾਂ ਦੇ ਭਾਂਡੇ ਵਿਕਣਗੇ ਤਾਂ ਹੀ ਉਹ ਇਹਨਾਂ ਨੂੰ ਕਮਾਈ ਹੋ ਪਾਊਗੀ ਜੇ।
ਬੱਚਿਆਂ ਨੂੰ ਵੀ ਚੀਜ਼ ਤਾਂ ਹੀ ਲਿਆ ਕੇ ਦੇਵਾਂਗੇ ਜੇ ਸਾਡੇ ਵਿਕਣਗੇ।
ਜੀ।
ਦੇਖੋ ਸਾਡਾ ਹਾਲ ਕਿਹੜਾ, ਤੜਕੇ ਦੀ ਚਾਹ ਨਹੀਂ, ਪਾਣੀ ਨਹੀਂ, ਰੋਟੀ ਨਹੀਂ, ਅਸੀਂ ਗਾਹਕ ਦੇ ਆਸਤੇ ਬੈਠੇ ਹਾਂ।
ਜੀ ਜੀ।
ਠੀਕ ਹੈ ਨਹੀਂ?
ਜੀ।
ਸਾਨੂੰ ਵੀ ਕੋਈ ਵੱਟਤ ਹੋਣੀ ਚਾਹੀਦੀ ਹੈ।
ਜੀ।
ਸਾਨੂੰ ਕੋਈ ਕਮਾਈ ਨਹੀਂ ਹੈਗੀ। ਬੀਏ ਬੀਏ ਪੜ੍ਹੇ, ਐਮਏ ਐਮਏ ਪੜ੍ਹੇ ਬੱਚੇ ਸਾਡੇ ਵਿਹਲੇ ਫਿਰਦੇ ਨੇ।
ਜੀ ਜੀ ਜੀ
ਕੀ ਕਰੀਏ ਫਿਰ ਅਸੀਂ? ਸਾਡਾ ਵੀ ਕੋਈ ਗੌਰਮੈਂਟ ਉਹ ਕਰੇ ਵੀ ਹਾਂ ਤੁਹਾਡੀ ਕਮਾਈ ਹੈ ਜਾਂ ਹੋਰ ਆ। ਤਿਉਹਾਰ ਮਨਾਉਣ ਜੋਗੇ ਵੀ ਨਹੀਂ ਪੈਸੇ ਮਿਲਦੇ ਸਾਨੂੰ। ਹਾਂਜੀ।
ਆਪਾਂ ਜਿੱਦਾਂ ਬਰਗਰ ਪੀਜ਼ਿਆਂ ਦੇ ਜਾਂ ਹੋਰ ਪੈਸੇ ਤਾਂ ਉਡਾਉਣੇ ਆ, ਪਰ ਜਿੱਥੇ ਪੈਸੇ ਖਰਚਣੇ ਨੇ ਉੱਥੇ ਉਹਨਾਂ ਨੂੰ ਇਹਨਾਂ ਦੀ ਮਿਹਨਤ ਦਾ ਮੁੱਲ ਪੂਰਾ ਦਿੱਤਾ ਜਾਵੇ, ਪੂਰੀ ਕੀਮਤ ਦਿੱਤੀ ਜਾਵੇ, ਤਾਂ ਜੋ ਇਹ ਵੀ ਦੀਵਾਲੀ ਪੂਰੀ ਆਪਣੇ ਚਾਅ ਦੇ ਨਾਲ ਮਨਾਉਣ।